ਤੁਹਾਨੂੰ ਦਿਖਾਇਆ ਸੀ ਪਹਿਲਾਂ ਅੰਜੀਰ। ਆਹ ਲਓ ਜੀ, ਅੰਜੀਰ ਆਪਣਾ ਪੱਕ ਕੇ ਤਿਆਰ ਆ। ਬੂਟਾ ਹਲੇ ਦੇਖੋ ਕਿੰਨਾ ਛੋਟਾ। ਜਿਹਨੇ ਵੀ ਇਹ ਬੂਟਾ ਲੈਣਾ ਹੋਇਆ, ਉਹਨੂੰ 100 ਰੁਪਏ ਦਾ ਇਹਦੇ ਨਾਲ ਦਾ ਬੂਟਾ ਮਿਲ ਜਾਊਗਾ। ਛੋਟਾ ਅੰਜੀਰ ਆ ਬੂਟਾ, ਦੇਖੋ। ਚੀਨੀ ਵਰਗਾ ਮਿੱਠਾ ਅੰਜੀਰ ਲੱਗਿਆ। ਸਾਈਜ਼ ਦੇਖੋ ਇਹਦਾ। ਆਹ ਅੰਜੀਰ ਵੀ ਪੱਕ ਚੁੱਕਿਆ। ਆਹ ਵੀ। ਹਲੇ ਇਹ ਛੋਟਾ ਬੂਟਾ, ਫਿਰ ਵੀ ਅੰਜੀਰ ਇਹਨੂੰ ਕਿੰਨਾ ਲੱਗੇ ਹੋਇਆ। ਪੰਜ ਛੇ ਅੰਜੀਰ ਪਹਿਲਾਂ ਤੋੜ ਚੁੱਕੇ ਆ ਇਹਦੇ ਉੱਤੋਂ ਤੇ ਆਹ ਤੋੜੇ ਨੇ। ਅੰਜੀਰ ਮਿੱਠਾ ਇੰਨਾ, ਚ ਮਠਿਆਸ ਇੰਨੀ ਹੋਊਗੀ ਆਮ ਅੰਜੀਰ ਨਾਲੋਂ ਤੇ ਜਾਨ ਵੀ ਜ਼ਿਆਦਾ ਹੋਊਗੀ। ਤੁਸੀਂ ਦੇਖੋ, ਪੱਕ ਚੁੱਕਿਆ ਪੂਰੀ ਤਰ੍ਹਾਂ ਇਹ। ਇਹ ਆਪਾਂ ਬੂਟਾ ਹਲੇ ਲਾਏ ਨੂੰ ਹਲੇ ਤਕਰੀਬਨ ਸਾਲ ਹੋਇਆ ਹੈ ਬੂਟੇ ਨੂੰ ਲਾਏ ਨੂੰ। ਸਾਲ ਦੇ ਵਿੱਚ ਵਿੱਚ ਅੰਜੀਰ ਦੇਖੋ ਤੁਸੀਂ ਕਿੰਨਾ ਵਧੀਆ ਬਣ ਗਿਆ। ਇਹ 'ਚ ਕਾਫੀ ਜ਼ਿਆਦਾ ਤੱਤ ਹੁੰਦੇ ਨੇ, ਇਹਦੇ ਕਾਫੀ ਫਾਇਦੇ ਨੇ ਅੰਜੀਰ ਖਾਣ ਦੇ। ਹਲੇ ਛੋਟਾ ਹੀ ਆ, ਗਾਹਾਂ ਗਾਹਾਂ ਅੰਜੀਰ ਨਵਾਂ ਵੀ ਇਹਨੂੰ ਲੱਗ ਰਿਹਾ ਦੇ। ਅੰਜੀਰ ਪੱਕ ਵੀ ਗਿਆ ਤੇ ਲੱਗ ਵੀ ਰਿਹਾ ਨਵਾਂ ਅੰਜੀਰ। ਇਹ ਹਾਈਬ੍ਰਿਡ ਅੰਜੀਰ ਆ। ਆਹ ਦੇਖੋ, ਨਾਭੀ ਹੋ ਗਿਆ ਅੰਜੀਰ। ਇਹ ਬੂਟਾ ਤਕਰੀਬਨ ਆਪਾਂ ਨੂੰ ਮਾਰਕੀਟ ਤੋਂ 100 ਕੁ ਰੁਪਏ ਦਾ ਮਿਲ ਜਾਂਦਾ, ਜਿਹਨੂੰ ਲਗਭਗ 6 ਕੁ ਮਹੀਨੇ ਤੱਕ ਜਿਹੜਾ ਅੰਜੀਰ ਆ, ਉਹ ਲੱਗਣਾ ਸ਼ੁਰੂ ਹੋ ਜਾਂਦਾ। ਇੱਕ ਆਉਂਦਾ ਦੇਸੀ, ਇਹ ਹਾਈਬ੍ਰਿਡ ਆ। ਕਿਹਦੇ ਕਿਹਦੇ ਘਰੇ ਲੱਗੇ ਹੋਏ ਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਇਸ ਤਰ੍ਹਾਂ ਦੀ ਹੋਰ ਦੇਖਣ ਲਈ। ਜੇ ਇਹੋ ਜਿਹੇ ਅੰਜੀਰ ਚਾਹੀਦੇ ਨੇ ਤਾਂ ਤੁਸੀਂ ਸਮਰਾਲੇ ਨਰਸਰੀ ਚੋਂ ਲੈ ਸਕਦੇ ਹੋ।